ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਨਵੀਂ ਵੀਡੀਓ 'ਚ। ਮੈਂ ਫਿਰ ਤੋਂ ਜੁੜਿਆ ਜੀ ਗੁਰਿੰਦਰ ਇੱਕ ਹੋਰ ਸੱਚੀ ਘਟਨਾ ਲੈ ਕੇ। ਤੇ ਅੱਜ ਦੀ ਜਿਹੜੀ ਇਹ ਤੁਹਾਡੇ ਨਾਲ ਸੱਚੀ ਕਹਾਣੀ ਸਾਂਝੀ ਕਰਨੀ ਆ, ਇਹ ਥੋੜ੍ਹੀ ਜਿਹੀ ਅਜੀਬ ਤੁਹਾਨੂੰ ਲੱਗ ਸਕਦੀ ਆ ਤੇ ਬਹੁਤ ਸਾਰੇ ਲੋਕ ਜਿਹੜੇ ਇਹਦੇ ਨਾਲ ਸਹਿਮਤ ਨਹੀਂ ਹੋਣਗੇ, ਪਰ ਮੈਂ ਇਹ ਦੱਸ ਦਵਾਂ ਜੋ ਇਹ ਘਟਨਾ ਦਾ ਸੋਰਸ ਆ ਜੀ, ਉਹ ਟਾਈਮਜ਼ ਆਫ ਇੰਡੀਆ ਦੇ ਵਿੱਚ ਛਪਿਆ ਇੱਕ ਆਰਟੀਕਲ ਹੈ। ਦੋ ਹਜ਼ਾਰ ਪੰਜ ਦੀ ਇਹ ਘਟਨਾ ਦੱਸੀ ਜਾਂਦੀ ਆ। ਹਰਿਆਣਾ Gurugram, ਜਿਹੜਾ ਪਹਿਲਾਂ ਗੁੜ ਗੁੜਗਾਉਂ ਜਿਹਨੂੰ ਆਪਾਂ ਕਹਿੰਦੇ ਸੀ, ਹੁਣ Gurugram, ਉੱਥੇ ਦੀ ਇਹ ਘਟਨਾ ਵਾ ਜੀ। ਤੇ ਕੁਝ ਲੋਕ ਇਹਨੂੰ ਸੱਚ ਮੰਨਦੇ ਆ ਤੇ ਕੁਝ ਲੋਕ ਹਜੇ ਵੀ ਇਸ ਘਟਨਾ ਨੂੰ ਸਿਰਫ ਗੁੰਮਰਾਹ ਕਰਨ ਵਾਲੀ ਕਹਾਣੀ ਹੀ ਦੱਸਦੇ ਨੇ। ਸੋ ਫੈਸਲਾ ਤੁਸੀਂ ਦੱਸਿਓ, ਫੈਸਲਾ ਤੁਸੀਂ ਕਰਿਓ ਤੇ ਕਮੈਂਟਾਂ ਦੇ ਵਿੱਚ ਆਪੋ ਆਪਣੇ ਵਿਚਾਰ ਜ਼ਰੂਰ ਦੱਸਿਓ ਕੀ ਇੱਦਾਂ ਹੋ ਸਕਦਾ ਜਾਂ ਨਹੀਂ ਹੋ ਸਕਦਾ। ਸੋ ਉਦਯੋਗ ਵਿਹਾਰ ਕਲੋਨੀ Gurugram ਦੇ ਵਿੱਚ ਉੱਥੇ ਇੱਕ ਕੰਪਨੀ ਆ ਜੀ ਸੈਫਰਨ, ਉੱਥੇ ਇੱਕ ਬੀ ਪੀ ਓ ਕੰਪਨੀ ਜਿਹੜੀਆਂ ਜਿੱਥੇ ਕਾਲਿੰਗ ਸੈਂਟਰ ਦੀਆਂ ਜੌਬਸ ਹੁੰਦੀਆਂ ਨੇ, ਕਾਲਸ ਕਰਕੇ ਤੁਹਾਨੂੰ ਸਰਵਿਸਿਜ਼ ਦਿੱਤੀਆਂ ਜਾਂਦੀਆਂ ਨੇ, ਉਹ ਇੱਕ ਕੰਪਨੀ ਸੀ Gurugram ਦੇ ਵਿੱਚ। ਉੱਥੇ ਰੋਜ਼ੀ ਨਾਮ ਦੀ ਇੱਕ ਕੁੜੀ ਆ, ਉਹ ਜੌਬ ਕਰਦੀ ਸੀ ਕਾਲ ਸੈਂਟਰ, ਉਹੀ ਕਾਲਿੰਗ ਦਾ ਮਤਲਬ ਕੰਮ ਕਰਦੀ ਸੀ ਕਹਿ ਲਓ। ਨਿਕਿਤਾ ਰੋਏ ਉਸ ਕੁੜੀ ਦਾ ਪੂਰਾ ਨਾਮ ਸੀ, ਉਹਦਾ ਨਿਕ ਨੇਮ ਰੋਜ਼ੀ, ਉਹਨੂੰ ਜ਼ਿਆਦਾਤਰ ਰੋਜ਼ੀ ਦੇ ਨਾਮ ਨਾਲ ਹੀ ਸਾਰੇ ਆਫਿਸ ਦੇ ਵਿੱਚ ਜਾਣਿਆ ਜਾਂਦਾ ਸੀ। ਇੰਨੀ ਕੁ ਇੰਟੈਲੀਜੈਂਟ ਸੀ ਕਿ ਬੈਸਟ EMPLOYEE ਉਹ ਲਗਾਤਾਰ ਬਣਦੀ ਰਹੀ ਸੀ ਉਸ ਕੰਪਨੀ ਦੇ ਵਿੱਚ। ਕੰਪਨੀ ਨੂੰ ਬਹੁਤ ਸਾਰਾ ਫਾਇਦਾ ਉਹ ਜਿਹੜੀ ਲੜਕੀ ਆ ਰੋਜ਼ੀ ਉਹ ਦੇ ਰਹੀ ਸੀ। ਹੁਣ ਕਾਲ ਸੈਂਟਰ ਦੇ ਵਿੱਚ ਕੀ ਕੰਮ ਹੁੰਦਾ ਕਿ ਲੋਕਾਂ ਨੂੰ ਜਿੱਦਾਂ ਮੈਂ ਦੱਸਿਆ ਕਾਲ ਕਰਕੇ ਉਹਨਾਂ ਦੀਆਂ ਕੰਪਲੇਂਟਸ ਦੂਰ ਕਰਨੀਆਂ, ਉਹਨਾਂ ਨੂੰ ਸਰਵਿਸ ਦੇਣੀ, ਕਿਸੇ ਤਰ੍ਹਾਂ ਦੀ ਉਹਨਾਂ ਨੂੰ ਦਿੱਕਤ ਆ ਉਹ ਦੂਰ ਕਰਨੀ, ਕਿਸੇ ਵੀ ਤਰ੍ਹਾਂ ਦਾ ਕਾਲ ਸੈਂਟਰ ਜਿਹੜਾ ਉਹ ਹੋ ਸਕਦਾ। ਸੈਫਰਨ ਕੰਪਨੀ ਉਹਦੇ ਵਿੱਚ ਜਿਹੜੀਆਂ ਸੇਵਾਵਾਂ ਦੇ ਰਹੀ ਸੀ। ਇੱਕ ਦਿਨ ਕੀ ਹੁੰਦਾ ਹੈ ਕਿ ਰੋਜ਼ੀ ਫੋਨ 'ਤੇ ਗੱਲ ਕਰ ਰਹੀ ਸੀ ਕਿਸੇ ਕਸਟਮਰ ਦੇ ਨਾਲ। ਉਹ ਜਿਹੜੀ ਕਾਲ ਹੁੰਦੀ ਆ ਹੁਣ ਦੋ ਮਿੰਟ ਦੀ ਹੋ ਸਕਦੀ ਹੈ, ਤਿੰਨ ਮਿੰਟ ਦੀ ਹੋ ਸਕਦੀ ਹੈ ਜਾਂ ਪੰਜ ਮਿੰਟ ਦੀ ਹੋ ਸਕਦੀ ਹੈ, ਇਸ ਤੋਂ ਜ਼ਿਆਦਾ ਉਹ ਕਾਲ ਹੋਣੀ ਥੋੜ੍ਹੀ ਜਿਹੀ ਮੁਸ਼ਕਲ ਆ, ਇੰਨਾ ਕੁ ਸਮਾਂ ਜਿਹੜਾ ਉਹਦਾ ਹੁੰਦਾ ਵਾ ਕਾਲ ਦਾ। ਪਰ ਉਹ ਰਾਤ ਦੀ ਉਹਦੀ ਡਿਊਟੀ ਸੀ ਅਤੇ ਉਹ ਕਾਲ ਆ ਜਿਹੜੀ ਜਿੱਥੇ ਉਹ ਗੱਲ ਕਰ ਰਹੀ ਸੀ, ਪੂਰੇ ਚਾਲੀ ਮਿੰਟ ਹੋ ਚੁੱਕੇ ਸੀ ਉਹਨੂੰ ਗੱਲ ਕਰਦੀ ਨੂੰ। ਉਹ ਕਦੇ ਗੁੱਸੇ ਵਾਲਾ ਰਿਐਕਸ਼ਨ ਦੇ ਰਹੀ ਸੀ, ਕਦੇ ਸ਼ਾਂਤ ਹੋ ਰਹੀ ਸੀ, ਅਜੀਬੋ ਗਰੀਬ ਹਰਕਤਾਂ ਉਸ ਕਾਲ ਦੇ ਉੱਤੇ ਹੋ ਰਹੀਆਂ ਸੀ ਰੋਜ਼ੀ ਦੇ ਵੱਲੋਂ ਉਸ ਰਾਤ ਨੂੰ। ਇਹ ਸਾਰਾ ਕੁਝ ਉਹਦੇ ਜਿਹੜੇ ਨਾਲ ਦੇ ਸਹਿ ਕਰਮਚਾਰੀ ਸੀ ਉਹ ਦੇਖ ਰਹੇ ਸੀ ਵੀ ਅੱਜ ਇਹਨੂੰ ਹੋਇਆ ਕੀ, ਇਹਦਾ ਰਵੱਈਆ ਕਿੱਦਾਂ ਦਾ ਵਾ, ਇੱਦਾਂ ਰਿਐਕਟ ਕਿਉਂ ਕਰ ਰਹੀ ਆ, ਕਦੇ ਵੀ ਹਾਈਪਰ ਨਹੀਂ ਹੁੰਦੀ ਇਹ, ਇੰਨੇ ਪਿਆਰ ਨਾਲ ਗੱਲ ਕਰਨ ਵਾਲੀ ਅੱਜ ਕਿਉਂ ਇੱਦਾਂ ਬਿਹੇਵ ਕਰ ਰਹੀ ਆ। ਪੂਰੇ ਪੰਤਾਲੀ ਮਿੰਟ ਦੀ ਕਾਲ ਆ ਜਿਹੜੀ ਉਸ ਦਿਨ ਰੋਜ਼ੀ ਵੱਲੋਂ ਉਹ ਹੋਈ ਸੀ ਰਿਕਾਰਡ।
ਇਹ ਸਾਰਾ ਕੁਝ ਜਦੋਂ ਹੋ ਗਿਆ, ਪੰਤਾਲੀ ਮਿੰਟ ਦੀ ਕਾਲ ਇੱਕਦਮ ਕੱਟ ਕੇ, ਗੁੱਸੇ ਦੇ ਵਿੱਚ ਫੋਨ ਰੱਖ ਕੇ, ਆਪਣਾ ਸਮਾਨ ਚੱਕ ਕੇ ਰੋਜ਼ੀ ਉੱਥੋਂ ਚਲੀ ਜਾਂਦੀ ਆ, ਆਪਣੇ ਘਰ ਚਲੀ ਜਾਂਦੀ ਆ। ਹੁਣ ਜਿਹੜੇ ਨਾਲ ਦੇ ਉਹਦੇ ਕੁਲੀਗ ਸੀ, ਉਹਨਾਂ ਨੂੰ ਗੱਲ ਥੋੜ੍ਹੀ ਜਿਹੀ ਅਜੀਬ ਲੱਗੀ, ਖਟਕੀ, ਤੇ ਉਹਨਾਂ ਨੇ ਆਪਣੇ ਸੀਨੀਅਰਸ ਨਾਲ ਜਾ ਕੇ ਇਹ ਗੱਲ ਡਿਸਕਸ ਕੀਤੀ ਵੀ ਅੱਜ ਰੋਜ਼ੀ ਨੇ ਇਸ ਤਰ੍ਹਾਂ ਦੇ ਨਾਲ ਕੀਤਾ, ਇੰਨੀ ਲੰਮੀ ਗੱਲਬਾਤ ਕੀਤੀ, ਕਿਸੇ ਦੇ ਨਾਲ ਬਹੁਤ ਗੁੱਸੇ ਦੇ ਵਿੱਚ ਗੱਲ ਕਰ ਰਹੀ ਸੀ। ਹੁਣ ਜਿਹੜਾ ਉੱਥੇ ਐਚ ਆਰ ਸੀ, ਮੈਨੇਜਰ ਕਹਿ ਲਓ, ਸੀਨੀਅਰ ਕਹਿ ਲਓ, ਉਹ ਕਹਿੰਦਾ ਵੀ ਰਿਕਾਰਡਿੰਗ ਤਾਂ ਆਪਣੇ ਸਾਰੇ ਫੋਨਾਂ ਦੀ ਹੁੰਦੀ ਹੈ, ਹੋ ਸਕਦਾ ਕਿ ਕੋਈ ਪਰੇਸ਼ਾਨੀ ਹੋਵੇ, ਆਪਾਂ ਸੁਣ ਲੈਂਦੇ ਹਾਂ ਉਹਨੇ ਕਿਹਦੇ ਨਾਲ ਗੱਲ ਕੀਤੀ ਆ ਤੇ ਕੀ ਗੱਲ ਕੀਤੀ ਆ, ਇੱਦਾਂ ਦਾ ਬਿਹੇਵ ਉਹਨੇ ਕਿਉਂ ਕੀਤਾ। ਜਦੋਂ ਉਹ ਕਾਲ ਰਿਕਾਰਡ ਰਿਕਾਰਡਿੰਗ ਆ ਜਿਹੜੀ ਉਹਦੀ, ਉਹ ਕੱਢੀ ਜਾਂਦੀ ਆ, ਸਾਰੇ ਹੈਰਾਨ ਹੋ ਜਾਂਦੇ ਆ, ਹੱਕੇ ਬੱਕੇ ਰਹਿ ਜਾਂਦੇ ਆ, ਕਿਉਂਕਿ ਉਸ ਜਿਹੜੀ ਰਿਕਾਰਡਿੰਗ ਦੇ ਵਿੱਚ ਰੋਜ਼ੀ ਦੀ ਆਵਾਜ਼ ਜ਼ਰੂਰ ਸੀ, ਪਰ ਸਾਹਮਣਿਓਂ ਕਿਸੇ ਦੀ ਵੀ ਆਵਾਜ਼ ਰਿਕਾਰਡ ਨਹੀਂ ਸੀ ਹੋਈ। ਰੋਜ਼ੀ ਕੱਲੀ ਹੀ ਗੱਲਾਂ ਕਰ ਰਹੀ ਸੀ, ਕੱਲੀ ਹੀ ਗੁੱਸੇ ਦੇ ਵਿੱਚ ਬੋਲ ਰਹੀ ਸੀ ਤੇ ਬਾਅਦ ਦੇ ਵਿੱਚ ਆਪ ਹੀ ਗੁੱਸੇ ਦੇ ਵਿੱਚ ਆ ਕੇ ਉੱਥੋਂ ਚਲੀ ਜਾਂਦੀ ਆ। ਪੰਤਾਲੀ ਮਿੰਟ ਉਹ ਆਪੋ ਆਪਣੇ ਆਪ ਨਾਲ ਹੀ ਗੱਲਾਂ ਕਰਦੀ ਰਹੀ। ਇੱਕ ਸਵਾਲ ਖੜਾ ਕਰ ਗਈ ਉਹ ਜਿਹੜੀ ਰਿਕਾਰਡਿੰਗ ਸੀ। ਉਸ ਤੋਂ ਬਾਅਦ ਕੁਝ ਲੋਕ ਇਹ ਕਹਿਣ ਲੱਗ ਗਏ ਵੀ ਮੈਂਟਲੀ ਤੌਰ ਤੇ ਪਰੇਸ਼ਾਨ ਹੋ ਸਕਦੀ ਆ ਰੋਜ਼ੀ ਨੂੰ, ਕੋਈ ਹੋਰ ਘਰ ਦੀ ਪ੍ਰੋਬਲਮ ਹੋ ਸਕਦੀ ਆ, ਤਾਂ ਕਰਕੇ ਉਹਨੇ ਇਦਾਂ ਕੀਤਾ ਹੋਣਾ, ਹੋ ਜਾਂਦਾ ਕਦੇ। ਉਸ ਗੱਲ ਨੂੰ ਇਗਨੋਰ ਕਰ ਦਿੱਤਾ ਜਾਂਦਾ। ਹੁਣ ਅਗਲਾ ਜਦੋਂ ਦਿਨ ਚੜ੍ਹਦਾ ਵਾ, ਰੋਜ਼ੀ ਆਫਿਸ ਨਹੀਂ ਆਉਂਦੀ। ਹੁਣ ਲੋਕਾਂ ਨੂੰ ਤੇ ਐਚ ਆਰ ਜਿਹੜਾ ਉਹ ਸੀ, ਮੈਨੇਜਰ ਸੀ, ਉਹਨੂੰ ਇਹ ਹੋ ਜਾਂਦਾ ਵੀ ਵਾਕਈ ਉਹਦੀ ਤਬੀਅਤ ਖਰਾਬ ਸੀ, ਉਹ ਠੀਕ ਨਹੀਂ ਆ, ਇਸ ਕਰਕੇ ਅੱਜ ਆਈ ਨਹੀਂ। ਕੋਈ ਉਹਨੂੰ ਫੋਨ ਨਹੀਂ ਕਰਦਾ, ਕੋਈ ਵੀ ਉਹਨੂੰ ਨਹੀਂ ਪੁੱਛਿਆ ਜਾਂਦਾ ਵੀ ਉਹ ਦਫ਼ਤਰ ਕਿਉਂ ਨਹੀਂ ਆਈ। ਪਰ ਉਸ ਤੋਂ ਬਾਅਦ ਇੱਕ ਟੈਨਸ਼ਨ ਵਾਲੀ ਗੱਲ ਹੋਰ ਹੋਈ ਕਿ ਉਹ ਛੁੱਟੀ ਇੱਕ ਦਿਨ ਦੀ ਨਹੀਂ ਸੀ, ਪੂਰੇ ਚਾਰ ਤੋਂ ਲੈ ਕੇ ਪੰਜ ਦਿਨ ਹੋ ਚੁੱਕੇ ਸੀ, ਰੋਜ਼ੀ ਬਿਨਾਂ ਦੱਸੇ ਆਫਿਸ ਨਹੀਂ ਸੀ ਆਈ। ਜਿਹੜੀ ਕੁੜੀ ਬੈਸਟ EMPLOYEE ਦਾ ਖਿਤਾਬ ਲੈਂਦੀ ਰਹੀ ਹੋਵੇ ਦਫ਼ਤਰ ਵਿੱਚ, ਉਹ ਬਿਨਾਂ ਦੱਸੇ ਇੰਨੀਆਂ ਛੁੱਟੀਆਂ ਕਿਵੇਂ ਕਰ ਸਕਦੀ ਆ? ਸਾਰਿਆਂ ਲਈ ਇਹ ਵੀ ਇੱਕ ਬਹੁਤ ਪਰੇਸ਼ਾਨੀ ਦਾ ਵਿਸ਼ਾ ਸੀ। ਫਿਰ ਐਚ ਆਰ ਜਿਹੜਾ ਸੀ ਉਹ ਉਹਨੂੰ ਫੋਨ ਕਰਾਉਣ ਦੀ ਕੋਸ਼ਿਸ਼ ਕਰਦਾ ਤਾਂ ਫੋਨ ਆ ਉਹਦਾ ਸਵਿਚ ਆਫ ਸੀ ਉਸ ਸਮੇਂ, ਦੋ ਹਜ਼ਾਰ ਪੰਜ ਦੀ ਗੱਲ ਆ, ਫੋਨ ਤਾਂ ਚਲੋ ਉਦੋਂ ਹੁੰਦੇ ਹੀ ਸੀ। ਸਵਿਚ ਆਫ ਆ ਰਿਹਾ ਸੀ ਉਹਦਾ ਫੋਨ, ਸੰਪਰਕ ਰੋਜ਼ੀ ਦੇ ਨਾਲ ਨਹੀਂ ਸੀ ਹੋ ਪਾ ਰਿਹਾ। ਤਾਂ ਰੋਜ਼ੀ ਜਿਹੜੀ ਕੈਬ ਦੇ ਵਿੱਚ, ਕੰਪਨੀ ਦੀ ਉਹ ਕੈਬ ਸੀ, ਉਹਦੇ ਵਿੱਚ ਹੀ ਸਵੇਰੇ ਆਉਂਦੀ ਸੀ, ਉਹਦੇ ਵਿੱਚ ਹੀ ਛੁੱਟੀ ਵੇਲੇ ਉਹ ਜਾਂਦੀ ਸੀ। ਕੈਬ ਦਾ ਜਿਹੜਾ ਡਰਾਈਵਰ ਆ ਉਹ ਬੁਲਾਇਆ ਜਾਂਦਾ, ਉਹਨੂੰ ਪੁੱਛਿਆ ਜਾਂਦਾ ਕਿ ਕੀ ਤੈਨੂੰ ਰੋਜ਼ੀ ਜਾਣੀ ਕਿ ਨਿਕਿਤਾ ਰੋਏ ਦਾ ਘਰ ਪਤਾ ਹੈ ਕਿ ਉਹ ਇੱਥੇ Gurugram ਦੇ ਵਿੱਚ ਉਹ ਕਿਰਾਏ 'ਤੇ ਰਹਿੰਦੀ ਸੀ, ਪਰ ਰਹਿੰਦੀ ਕਿੱਥੇ ਆ? ਉਹ ਕਹਿੰਦਾ ਹਾਂਜੀ, ਮੈਨੂੰ ਪੂਰੇ ਘਰ ਦੇ ਬਾਹਰੋਂ ਹੀ ਮੈਂ ਉਹਨੂੰ ਪਿਕ ਕਰਦਾ ਸੀਗਾ ਤੇ ਉੱਥੇ ਹੀ ਛੱਡਦਾ ਸੀ, ਮੈਨੂੰ ਚੰਗੀ ਤਰ੍ਹਾਂ ਪਤਾ ਉਹਦਾ ਘਰ। ਉਹਦੀ ਡਿਊਟੀ ਲਗਾਈ ਜਾਂਦੀ ਆ ਡਰਾਈਵਰ ਦੀ ਵੀ ਉਹ ਘਰ ਜਾਵੇ ਰੋਜ਼ੀ ਦੇ ਤੇ ਪੁੱਛ ਕੇ ਆਵੇ ਵੀ ਉਹ ਕਿਹੜੀ ਪਰੇਸ਼ਾਨੀ ਦੇ ਵਿੱਚ ਆ, ਕਿਹੜੀ ਮੁਸੀਬਤ ਦੇ ਵਿੱਚ ਆ। ਇੰਨੀ ਜਿਹੜੀ ਵਧੀਆ EMPLOYEE ਆ ਉਹ ਕਿਸੇ ਪਰੇਸ਼ਾਨੀ 'ਚ ਹੋਵੇ ਤੇ ਕੰਪਨੀ ਉਹਦੇ ਨਾਲ ਖੜੂਗੀ।
ਉਹਨਾਂ ਦੇ ਕਹਿਣ ਦੇ ਉੱਤੇ ਡਰਾਈਵਰ ਜਿੱਥੇ ਨਿਕਿਤਾ ਰੋਏ ਨੂੰ, ਰੋਜ਼ੀ ਨੂੰ ਪਿਕ ਕਰਦਾ ਸੀ, ਉੱਥੇ ਪਹੁੰਚਦਾ ਵਾ। ਉੱਥੇ ਜਾ ਕੇ ਡੋਰਬੈਲ ਮਾਰਦਾ ਵਾ। ਜਦੋਂ ਦਰਵਾਜ਼ਾ ਖੁੱਲ੍ਹਦਾ ਜੀ, ਦਰਵਾਜ਼ੇ ਦੇ ਅੰਦਰੋਂ ਇੱਕ ਆਦਮੀ ਬਾਹਰ ਆਉਂਦਾ। ਉਹਨੂੰ ਉਹ ਡਰਾਈਵਰ ਕਹਿੰਦਾ ਕਿ ਮੈਂ ਰੋਜ਼ੀ ਨੂੰ ਮਿਲਣਾ, ਜਿਹੜੇ ਸੈਫਰੋਨ ਕੰਪਨੀ ਦੇ ਵਿੱਚ ਜੌਬ ਕਰਦੇ ਆ, ਬੀ ਪੀ ਓ ਇੱਕ ਕੰਪਨੀ ਆ। ਉਹ ਆਦਮੀ ਸਾਫ਼ ਮਨਾ ਕਰ ਦਿੰਦਾ ਕਿ ਇੱਥੇ ਕੋਈ ਵੀ ਰੋਜ਼ੀ ਨਾਮ ਦੀ ਲੇਡੀ, ਕੋਈ ਵੀ ਲੜਕੀ ਨਹੀਂ ਰਹਿੰਦੀ। ਉਹ ਕਹਿੰਦਾ ਉਹਦਾ ਪੂਰਾ ਪੂਰਾ ਨਾਮ ਆ ਜਿਹੜਾ ਨਿਕਿਤਾ ਰੋਏ ਆ। ਉਹ ਕਹਿੰਦਾ ਨਾ ਇੱਥੇ ਕੋਈ ਨਿਕਿਤਾ ਰੋਏ ਰਹਿੰਦੀ ਆ ਤੇ ਨਾ ਇੱਥੇ ਕੋਈ ਰੋਜ਼ੀ ਰਹਿੰਦੀ ਆ। ਉਹ ਬੜਾ ਹੈਰਾਨ ਹੁੰਦਾ ਇਹ ਗੱਲ ਸੁਣ ਕੇ, ਕਹਿੰਦਾ ਜੀ ਮੈਂ ਇੱਥੋਂ ਹੀ ਉਹਨਾਂ ਨੂੰ ਪਿਕ ਕਰਦਾ ਸੀ ਰੋਜ਼, ਮੇਰੀ ਗੱਡੀ 'ਚ ਬੈਠਦੇ ਸੀ ਇੱਥੋਂ ਨਿਕਲ ਕੇ ਉਹ। ਉਹ ਕਹਿੰਦਾ ਤੈਨੂੰ ਕੋਈ ਗਲਤਫਹਿਮੀ ਲੱਗੀ ਆ, ਇੱਥੇ ਕੋਈ ਵੀ ਇੱਦਾਂ ਦਾ ਇਨਸਾਨ ਨਹੀਂ, ਤੂੰ ਚਲਿਆ ਜਾ ਇੱਥੋਂ। ਉਹ ਆ ਜਾਂਦਾ ਜੀ ਵਾਪਸ ਕੰਪਨੀ ਦੇ ਵਿੱਚ। ਕੰਪਨੀ 'ਚ ਆ ਕੇ ਆਪਣੇ ਬੌਸ ਨੂੰ ਇਹ ਸਾਰੀ ਗੱਲ ਦੱਸਦਾ ਵੀ ਉੱਥੇ ਤਾਂ ਉਹ ਬੰਦਾ ਮੁੱਕਰ ਗਿਆ, ਵੀ ਉੱਥੇ ਕੋਈ ਰਹਿੰਦੀ ਹੋਈ ਨਹੀਂ ਰੋਜ਼ੀ। ਤਾਂ ਉਹਦਾ ਬੌਸ ਕਹਿੰਦਾ ਵੀ ਸ਼ਾਇਦ ਆਪਣੇ ਤੋਂ ਉਹ ਨਾਰਾਜ਼ ਆ, ਉਹ ਕੋਈ ਉਹਦੇ ਗੱਲ ਜਿਹੜੀ ਦਿਲ ਦੇ ਵਿੱਚ ਆ, ਉਹ ਇੱਥੇ ਜੌਬ ਸ਼ਾਇਦ ਨਹੀਂ ਹੁਣ ਕਰਨਾ ਚਾਹੁੰਦੀ, ਤੇ ਵੀ ਇਸ ਕਰਕੇ ਉਹ ਜਿਹੜਾ ਮਕਾਨ ਮਾਲਕ ਆ ਉਹਨੂੰ ਵੀ ਉਹਨੇ ਇਸ ਤਰ੍ਹਾਂ ਕਹਿਣ ਨੂੰ ਗੱਲਾਂ ਚ ਲਾ ਲਿਆ ਹੋਣਾ, ਉਹਨੇ ਕਹਿ ਤਾ ਹੋਣਾ ਵੀ ਇੱਦਾਂ ਕਹਿ ਦੀ ਜੇ ਕੋਈ ਆਊਗਾ। ਹੁਣ ਉਹਦੇ ਜਿਹੜੇ I D proofs ਜਮ੍ਹਾਂ ਕੀਤੇ ਗਏ ਸੀ ਜੌਬ ਜੁਆਇਨ ਕਰਨ ਵੇਲੇ ਉੱਥੇ, ਉਹਨਾਂ ਦੀਆਂ ਕਾਪੀਜ਼ ਲੱਭੀਆਂ ਜਾਂਦੀਆਂ ਨੇ ਔਰ ਰਿਕਾਰਡ ਚੈੱਕ ਕੀਤਾ ਜਾਂਦਾ ਕਿ ਇਹਦਾ ਜੱਦੀ ਪੁਸ਼ਤੀ ਘਰ ਕਿੱਥੇ ਆ, ਹੈ ਕਿੱਥੋਂ ਬੇਸਿਕਲੀ ਜਿਹੜੀ ਇਹ ਰੋਜ਼ੀ ਆ। ਤਾਂ ਉਹ ਐਡਰੈਸ ਲੱਭ ਕੇ ਜਿਹੜਾ ਉਹਦਾ ਪੱਕਾ ਐਡਰੈਸ ਸੀ, ਉਸ ਐਡਰੈਸ 'ਤੇ ਉਸ ਕੰਪਨੀ ਦੇ ਵੱਲੋਂ ਇੱਕ ਟੀਮ ਭੇਜੀ ਜਾਂਦੀ ਆ ਕਿ ਉੱਥੇ ਜਾ ਕੇ ਪਤਾ ਕਰਕੇ ਆਵੇ ਆਉਣ ਉਹ ਕਿ ਰੋਜ਼ੀ ਨੂੰ ਕੀ ਪ੍ਰੋਬਲਮ ਆ, ਉਹ ਆਫਿਸ ਕਿਉਂ ਨਹੀਂ ਆ ਰਹੀ। ਦਫ਼ਤਰ ਵੱਲੋਂ ਤਿਆਰ ਕੀਤੀ ਗਈ ਟੀਮ ਜੀ ਉਸ ਪੱਕੇ ਐਡਰੈਸ 'ਤੇ ਪਹੁੰਚਦੀ ਆ। ਉੱਥੇ ਰੋਜ਼ੀ ਦੇ ਮਾਂ-ਬਾਪ ਉਹਨਾਂ ਨੂੰ ਮਿਲਦੇ ਆ ਤਾਂ ਉਹ ਪੁੱਛਦੇ ਰੋਜ਼ੀ ਕਿੱਥੇ ਆ, ਨਿਕਿਤਾ ਰੋਏ ਕਿੱਥੇ ਆ। ਉਹਦੇ ਮਾਂ-ਬਾਪ ਬੜੇ ਹੈਰਾਨ ਹੋ ਕੇ ਉਹ ਬੰਦਿਆਂ ਵੱਲ ਦੇਖ ਰਹੇ ਸੀ ਜਿਹੜੇ ਆਏ ਸੀ ਉੱਥੇ। ਉਹ ਕਹਿੰਦੇ ਤੁਹਾਨੂੰ ਕੰਮ ਕੀ ਆ? ਪੇਰੈਂਟਸ ਪੁੱਛਦੇ ਆ ਵੀ ਤੁਹਾਨੂੰ ਕੰਮ ਕੀ ਆ? ਉਹ ਕਹਿੰਦੇ ਜੀ ਹੁਣੇ ਚਾਰ ਦਿਨ ਤੋਂ ਆਫਿਸ ਨਹੀਂ ਉਹ ਆ ਰਹੀ, ਵੀ ਬਹੁਤ ਸਾਨੂੰ ਉਹਦੀ ਉਹਦੀ ਫਿਕਰ ਹੋ ਰਹੀ ਆ ਵੀ ਇੰਨੀ ਵਧੀਆ ਇੰਪਲਾਈ ਆ, ਉਹ ਕਿਉਂ ਨਹੀਂ ਆਫਿਸ ਆ ਰਹੀ, ਹੈ ਕਿੱਥੇ, ਉਹਦਾ ਪਤਾ ਨਹੀਂ ਲੱਗ ਰਿਹਾ, ਸਾਨੂੰ ਦੱਸੋ ਕਿੱਥੇ ਆ, ਕੀ ਗੱਲ ਕੀ ਹੋਈ ਆ। ਤਾਂ ਉਹਦੇ ਜਿਹੜੇ ਮਾਤਾ ਪਿਤਾ ਪੁੱਛਦੇ ਨੇ ਕਿ ਕੀ ਤੁਹਾਡੀ ਸਿਹਤ ਠੀਕ ਹੈ, ਤੁਸੀਂ ਕੀ ਕਹਿ ਰਹੇ ਹੋ, ਤੁਹਾਨੂੰ ਪਤਾ ਹੈ? ਉਹ ਕਹਿੰਦੇ ਜੀ ਇਹਦੇ 'ਚ ਹੈਰਾਨ ਹੋਣ ਵਾਲੀ ਕਿਹੜੀ ਗੱਲ ਆ। ਤਾਂ ਮਾਂ ਪਿਓ ਦੱਸਦੇ ਨੇ ਰੋਜ਼ੀ ਦੇ ਕਿ ਉਹ ਰੋਜ਼ੀ ਜਿਹਦੀ ਤੂੰ ਗੱਲ ਕਰ ਰਿਹਾ ਉਹ ਅੱਠ ਸਾਲ ਪਹਿਲਾਂ ਮਰ ਚੁੱਕੀ ਆ, ਇਸ ਦੁਨੀਆ ਦੇ ਵਿੱਚ ਉਹ ਹੈ ਹੀ ਨਹੀਂ ਆ।
ਤਾਂ ਹੁਣ ਉਹਨਾਂ ਨੇ ਕੀ ਸੋਚਣਾ ਸੀ ਅੱਗਿਓਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਪੂਰੀ ਤਰ੍ਹਾਂ ਦੇ ਨਾਲ ਹੈਰਾਨ ਪਰੇਸ਼ਾਨ, ਪੂਰੀ ਤਰ੍ਹਾਂ ਦੇ ਨਾਲ ਘਬਰਾ ਜਾਂਦੇ ਨੇ ਜਿਹੜੀ ਟੀਮ ਉਹ ਆਈ ਸੀ। ਉਹ ਫੇਰ ਪੂਰੀ ਤਸੱਲੀ ਕਰਦੇ ਨੇ ਤੇ ਉਹ ਜਿਹੜੇ ਮਾਂ-ਬਾਪ ਉਸ ਤੋਂ ਬਾਅਦ ਉਹਨਾਂ ਨੂੰ ਪ੍ਰੂਫਸ ਦਿਖਾ ਦਿੰਦੇ ਨੇ ਕਿ ਇੱਥੇ ਇੱਥੇ ਇੱਦਾਂ ਇੱਦਾਂ ਅਸੀਂ ਜਿਹੜਾ ਉਹਦਾ ਸੰਸਕਾਰ ਕੀਤਾ ਸੀ, ਕਿੱਦਾਂ ਕੀ ਹੋਇਆ ਸੀ, ਡੈਥ ਸਰਟੀਫਿਕੇਟ ਤੱਕ ਉਹਨਾਂ ਨੂੰ ਦਿਖਾ ਦਿੱਤਾ ਜਾਂਦਾ ਨਿਕਿਤਾ ਰੋਏ ਦਾ। ਪੂਰੇ ਐਨ ਘਬਰਾਏ ਹੋਏ ਉਹ ਗੱਡੀ 'ਚ ਬੈਠਦੇ ਨੇ, ਵਾਪਸ ਆਫਿਸ ਆ ਜਾਂਦੇ ਨੇ ਤੇ ਆਫਿਸ ਆ ਕੇ ਜਦੋਂ ਉਹ ਆਪਣੇ ਸੀਨੀਅਰਸ ਨੂੰ, ਆਪਣੇ ਬੌਸ ਨੂੰ, ਉਹ ਸਾਰੀ ਟੀਮ ਇਹ ਗੱਲ ਦੱਸਦੀ ਆ ਤਾਂ ਉਹ ਵੀ ਬੜੇ ਹੈਰਾਨ ਹੁੰਦੇ ਆ ਕਿ ਇੱਦਾਂ ਕਿਵੇਂ ਹੋ ਸਕਦਾ ਕਿ ਕੀ ਉਹ ਇੰਨੀ ਦੇਰ ਤੋਂ ਜਿਹੜੀ ਕੁੜੀ ਜੌਬ ਕਰ ਰਹੀ ਸੀ ਸਾਡੀ ਕੰਪਨੀ ਦੇ ਵਿੱਚ, ਉਹ ਕੁੜੀ ਹੈ ਹੀ ਨਹੀਂ ਸੀ, ਉਹ ਭੂਤ ਸੀ। ਹੁਣ ਜੋ ਇਹ ਕਹਾਣੀ ਆ ਇਹਨਾਂ ਟਾਈਮਜ਼ ਆਫ ਇੰਡੀਆ ਨੇ ਛਾਪੀ ਆ, ਤਾਂ ਉਹ ਇਹਦੇ ਆਧਾਰ ਤੇ ਤਾਂ ਇਹੀ ਲੱਗਦਾ ਕਿ ਉਹ ਭੂਤ ਸੀ। ਤੁਸੀਂ ਜ਼ਰੂਰ ਦੱਸ ਦਿਓ ਕਿ ਇੱਦਾਂ ਹੋ ਸਕਦਾ। ਇਸ ਤੋਂ ਬਾਅਦ ਜੀ ਇਹ ਗੱਲ ਆ ਜਿਹੜੀ ਉੱਥੇ ਹੀ ਖਤਮ ਕਰ ਦਿੱਤੀ ਜਾਂਦੀ ਆ। ਇਹ ਪੂਰੀ ਤਰ੍ਹਾਂ ਦੇ ਨਾਲ ਮੰਨ ਲਿਆ ਜਾਂਦਾ ਕਿ ਵਾਕਈ ਉਹ ਭੂਤ ਸੀ ਤੇ ਉੱਥੋਂ ਉਹ ਚਲੀ ਗਈ, ਗਾਇਬ ਹੋ ਗਈ ਤੇ ਸਾਰੀ ਜਿਹੜੀ ਕੰਪਨੀ ਦੇ EMPLOYE ਸੀਗੇ ਉੱਥੇ ਉਹਨਾਂ ਦੇ ਵਿੱਚ ਸਹਿਮ ਦਾ ਮਾਹੌਲ ਸੀ ਤੇ ਕੁਝ ਲੋਕ ਉੱਥੋਂ ਨੌਕਰੀਆਂ ਵੀ ਛੱਡ ਗਏ ਸੀ। ਚਲੋ ਹੁਣ ਗੱਲ ਕਰਦੇ ਹਾਂ ਜੀ ਇੱਕ ਜਿਹੜਾ ਆਰਟੀਕਲ ਛਾਪਿਆ ਜਿਹਦੇ ਬਾਰੇ ਮੈਂ ਗੱਲ ਕਰ ਰਿਹਾ, ਟਾਈਮਜ਼ ਆਫ ਇੰਡੀਆ ਦੀ ਇੱਕ ਰਿਪੋਰਟਰ ਆ ਜੀ ਸਮੀਰ ਹੁਸੈਨ, ਉਹਨਾਂ ਨੇ ਤੀਹ ਅਕਤੂਬਰ ਦੋ ਹਜ਼ਾਰ ਚੌਦਾਂ ਨੂੰ ਇਹ 'ਤੇ ਆਧਾਰਿਤ ਪੂਰੀ ਜਿਹੜੀ ਜਾਣਕਾਰੀ ਦਿੱਤੀ ਸੀ। ਉਹਨਾਂ ਨੇ ਜਿਹੜਾ ਉੱਥੇ ਜੌਬ ਕਰਦਾ ਸੀ ਸੈਫਰੋਨ ਕੰਪਨੀ ਦੇ ਵਿੱਚ ਇੱਕ ਵਿਅਕਤੀ ਜਿਹਦਾ ਨਾਮ ਸਮਰ ਅਬਾਸ ਆ, ਉਹਦੇ ਨਾਲ ਗੱਲਬਾਤ 'ਤੇ ਆਧਾਰਿਤ ਉਹ ਆਰਟੀਕਲ ਲਿਖਿਆ ਸੀ ਤੇ ਸਮਰ ਅਬਾਸ ਨੇ ਦੱਸਿਆ ਸੀ, ਕੁਝ ਆਪਣੇ ਤਜਰਬੇ ਦੱਸੇ ਸੀ, ਕੁਝ ਘਟਨਾਵਾਂ ਦੱਸੀਆਂ ਸੀ ਕਿ ਉੱਥੇ ਉਹਨਾਂ ਦੇ ਨਾਲ ਕੀ ਕੀ ਹੋਇਆ ਸੀ। ਉਹਨਾਂ ਦੇ ਕਦੇ ਉਹ ਉਹ 'ਤੇ ਗੌਰ ਨਹੀਂ ਕੀਤਾ, ਪਰ ਉਹਦੇ ਗਾਇਬ ਹੋਣ ਤੋਂ ਬਾਅਦ, ਰੋਜ਼ੀ ਦੇ ਗਾਇਬ ਹੋਣ ਤੋਂ ਬਾਅਦ ਉਹ ਸਾਰੀਆਂ ਘਟਨਾਵਾਂ ਉਹਨਾਂ ਦੇ ਅੱਖਾਂ ਸਾਹਮਣੇ ਫੇਰ ਆਈਆਂ। ਹੋਇਆ ਕੀ ਸੀ? ਪਹਿਲਾ ਜਿਹੜਾ ਉਸ ਬੰਦੇ ਨੇ ਆਪਣਾ ਤਜਰਬਾ ਦੱਸਿਆ ਸਮਰ ਅਬਾਸ ਨੇ ਕਿ ਇੱਕ ਵਾਰ ਰਾਤ ਦੀ ਡਿਊਟੀ ਸੀ, ਇੱਕ ਵਜੇ ਦੇ ਕਰੀਬ ਉਹਨੂੰ ਨੀਂਦ ਆਉਣ ਲੱਗ ਗਈ ਸੀ। ਤਾਂ ਨੀਂਦ ਨੂੰ ਦੂਰ ਕਰਨ ਦੇ ਲਈ ਜਦੋਂ ਉਹ ਬਾਥਰੂਮ ਦੇ ਵਿੱਚ ਜਾਂਦਾ, ਮੂੰਹ ਦੇ ਉੱਤੇ ਪਾਣੀ ਦੇ ਛਿੱਟੇ ਮਾਰ ਰਿਹਾ ਸੀ, ਤਾਂ ਨਾਲ ਲੇਡੀ ਬਾਥਰੂਮ ਸੀ, ਉੱਥੋਂ ਬਹੁਤ ਜ਼ੋਰ ਦੀ ਚੀਕ ਦੀ ਆਵਾਜ਼ ਆਉਂਦੀ ਆ। ਜਦੋਂ ਚੀਕ ਦੀ ਆਵਾਜ਼ ਆਉਂਦੀ ਆ ਤਾਂ ਉਹ ਭੱਜ ਕੇ ਦਰਵਾਜ਼ਾ ਖੋਲ੍ਹਦਾ ਤੇ ਉੱਧਰ ਨੂੰ ਜਦੋਂ ਲੇਡੀਜ਼ ਬਾਥਰੂਮ ਵੱਲ ਨੂੰ ਜਾਂਦਾ ਤਾਂ ਉੱਥੇ ਇੱਕ ਹੋਰ ਉਹਦੀ EMPLOYEE ਜਿਹੜੀ ਉੱਥੇ ਖੜ੍ਹੀ ਸੀ, ਉਹ ਵੀ ਥੋੜ੍ਹੀ ਘਬਰਾਈ ਹੋਈ ਉੱਥੇ ਖੜ੍ਹੀ ਸੀ। ਉਹ ਉਹਨੂੰ ਪੁੱਛ ਰਹੀ ਸੀ ਕਿ ਤੁਹਾਨੂੰ ਚੀਕ ਦੀ ਆਵਾਜ਼ ਸੁਣੀ? ਉਹ ਕਹਿੰਦਾ ਮੈਂ ਚੀਕ ਦੀ ਆਵਾਜ਼ ਸੁਣ ਕੇ ਹੀ ਬਾਹਰ ਆਇਆ ਵਾਂ। ਤੇ ਜਦੋਂ ਉਹ ਲੇਡੀਜ਼ ਬਾਥਰੂਮ ਖੋਲ੍ਹਿਆ ਜਾਂਦਾ, ਉੱਥੇ ਕੋਈ ਵੀ ਨਹੀਂ ਸੀ। ਤਾਂ ਉਹਨਾਂ ਲਈ ਇੱਕ ਸਵਾਲ ਇਹ ਵੀ ਬਣਿਆ ਹੋਇਆ ਸੀ ਕਿ ਉਹ ਚੀਕ ਦੀ ਆਵਾਜ਼ ਆਖਰ ਆਈ ਕਿੱਥੋਂ ਸੀ, ਜਦ ਕਿ ਪੂਰੀ ਤਰ੍ਹਾਂ ਸਾਫ਼ ਉਹਨਾਂ ਨੂੰ ਇਹ ਪਤਾ ਸੀ ਕਿ ਬਾਥਰੂਮ ਦੇ ਵਿੱਚੋਂ ਹੀ ਆਵਾਜ਼ ਆਈ ਸੀ, ਪਰ ਉੱਥੇ ਕੋਈ ਨਹੀਂ ਸੀ।
ਇੱਕ ਇਹ ਤਜਰਬਾ ਉਹਨੇ ਸਾਂਝਾ ਕੀਤਾ, ਇੱਕ ਉਹਨੇ ਉਸ ਬਿਲਡਿੰਗ ਦੀ ਪਾਰਕਿੰਗ ਦਾ ਜਿਹੜਾ ਇੱਕ ਇੱਕ ਤਜਰਬਾ ਸਾਂਝਾ ਕੀਤਾ, ਐਕਸਪੀਰੀਅੰਸ ਸਾਂਝਾ ਕੀਤਾ। ਜੋ ਉਸ ਪਾਰਕਿੰਗ ਦੇ ਵਿੱਚ ਗਾਰਡ ਸੀ, ਸਿਕਿਉਰਿਟੀ ਗਾਰਡ ਸੀਗਾ, ਉਹਨੇ ਇੱਕ ਵਾਰ ਦੱਸਿਆ ਕਿ ਉਹ ਭੱਜਿਆ ਜਾਂਦਾ ਸੀ, ਲਗਾਤਾਰ ਭੱਜੀ ਜਾ ਰਿਹਾ ਸੀ। ਸਵੇਰੇ ਚਾਰ ਵਜੇ ਦੇ ਕਰੀਬ ਉਹਨੂੰ ਦੇਖਿਆ ਗਿਆ ਕਿ ਉਹ ਪਾਰਕਿੰਗ ਦੇ ਵਿੱਚ ਬਹੁਤ ਜ਼ੋਰ-ਜ਼ੋਰ ਦੀ ਗੇੜੇ ਲਾ ਰਿਹਾ ਸੀ। ਉਹਨੂੰ ਰੋਕ ਕੇ ਪੁੱਛਿਆ ਗਿਆ ਕਿ ਤੂੰ ਇੱਦਾਂ ਭੱਜ ਕਿਉਂ ਰਿਹਾ? ਤਾਂ ਉਹ ਕਹਿੰਦਾ ਵੀ ਇੱਥੇ ਕੋਈ ਭੂਤ ਹੈ, ਮੈਂ ਆਪਣੀ ਕੁਰਸੀ ਤੇ ਆਰਾਮ ਨਾਲ ਸੁੱਤਾ ਪਿਆ ਸੀ ਤਾਂ ਮੇਰੀਆਂ ਲੱਤਾਂ ਕਿਸੇ ਨੇ ਖਿੱਚ ਕੇ ਮੈਨੂੰ ਕੁਰਸੀ ਤੋਂ ਥੱਲੇ ਸੁੱਟਿਆ ਤੇ ਮੈਨੂੰ ਬਹੁਤ ਦੂਰ ਤੱਕ ਘੜੀਸਿਆ ਵਾ। ਤਾਂ ਜਦੋਂ ਉਹਨੂੰ ਕਿਹਾ ਗਿਆ ਵੀ ਤੈਨੂੰ ਕੋਈ ਭੁਲੇਖਾ ਲੱਗਿਆ, ਉਹ ਕਹਿੰਦਾ ਮੇਰੇ ਨਾਲ ਇੱਕ ਵਾਰ ਨਹੀਂ, ਘੱਟੋ ਘੱਟ ਚਾਰ ਪੰਜ ਵਾਰ ਇੱਦਾਂ ਹੋ ਚੁੱਕਿਆ ਵਾ। ਸੋ ਇਹ ਜਿਹੜੇ ਤਜਰਬੇ ਉਹਨਾਂ ਲੋਕਾਂ ਨੇ ਸਾਂਝੇ ਕੀਤੇ, ਇਹਦਾ ਜਿਹੜਾ ਜਦੋਂ ਪੂਰੀ ਤਰ੍ਹਾਂ ਘੋਖ ਕਰਨ ਦੀ ਕੋਸ਼ਿਸ਼ ਕੁਝ ਲੋਕਾਂ ਦੇ ਵੱਲੋਂ ਕੀਤੀ ਗਈ ਤਾਂ ਪਤਾ ਲੱਗਿਆ ਵੀ ਉਹ ਜਿੱਥੇ ਉਹ ਕੰਪਨੀ ਸੀ ਸੈਫਰਨ, ਕਦੇ ਉਹਦੇ ਥੱਲੇ ਇੱਕ ਸ਼ਮਸ਼ਾਨ ਘਾਟ ਹੁੰਦਾ ਸੀ ਬੜਾ ਪੁਰਾਣਾ, ਮਤਲਬ ਇੱਕ ਕਬਰਿਸਤਾਨ ਦੇ ਉੱਤੇ ਉਹ ਬਿਲਡਿੰਗ ਆ ਜਿਹੜੀ ਉਹ ਬਣੀ ਹੋਈ ਸੀ। ਕੁਝ ਲੋਕਾਂ ਨੇ, ਜਿਹੜੇ ਹੁਣ ਤਰਕਸ਼ੀਲ ਲੋਕ ਨੇ, ਉਹ ਇਸ ਘਟਨਾ ਦੇ ਨਾਲ ਬਿਲਕੁਲ ਵੀ ਸਹਿਮਤ ਨਹੀਂ। ਉਹਨਾਂ ਦਾ ਕਹਿਣਾ ਸੀ ਕਿ ਜਿਹੜੀ ਕੰਪਨੀ ਆ ਇਹਨਾਂ ਦੇ ਕੁਝ ਘੁਟਾਲੇ ਸੀ, ਕੁਝ ਘਪਲੇ ਸੀ, ਉਹਨਾਂ ਤੋਂ ਉਹਨਾਂ ਦੇ ਉੱਤੇ ਪਰਦਾ ਪਾਉਣ ਦੇ ਲਈ, ਉਹਨਾਂ ਤੋਂ ਛੁਟਕਾਰਾ ਪਾਉਣ ਦੇ ਲਈ ਇਹ ਜਿਹੜੀ ਮਨਘੜਤ ਕਹਾਣੀ ਰਚੀ ਗਈ ਸੀ ਤੇ ਕੁਝ ਲੋਕਾਂ ਨੂੰ ਆਪਣੇ ਨਾਲ ਸ਼ਾਮਲ ਕੀਤਾ ਗਿਆ ਸੀ, ਉਹਨਾਂ ਨੇ ਇਹ ਬਿਆਨ ਜਾਣਬੁੱਝ ਕੇ ਦਿੱਤੇ ਆ। ਇੱਕ ਇਹ ਵੀ ਗੱਲ ਸਾਹਮਣੇ ਆਈ ਸੀ। ਤੁਸੀਂ ਦੱਸ ਦਿਓ ਤੁਹਾਨੂੰ ਕੀ ਲੱਗਦਾ। ਤੇ ਇਸ ਤੋਂ ਬਾਅਦ ਜੀ ਬਾਲੀਵੁੱਡ ਤੱਕ ਇਹ ਕਹਾਣੀ ਨੇ ਪੂਰੀ ਆਪਣੀਆਂ ਚਰਚਾਵਾਂ ਕਰਾਈਆਂ। ਇਹਦੇ ਤੇ ਦੋ ਫਿਲਮਾਂ ਬਣ ਚੁੱਕੀਆਂ ਇਸ ਕਹਾਣੀ ਦੇ ਉੱਤੇ, ਤੁਸੀਂ ਦੇਖ ਸਕਦੇ ਹੋ। ਇੱਕ ਸੀਗੀ ਜੀ ਰੋਜ਼ੀ ਦਾ ਸੈਫਰਨ ਚੈਪਟਰ, ਇੱਕ ਇਹ ਮੂਵੀ ਆ, ਤੇ ਇੱਕ ਨਿਕਿਤਾ ਰੋਏ, ਇਹਦਾ ਨਾਮ ਹੀ ਮੂਵੀ ਦਾ ਨਿਕਿਤਾ ਰੋਏ ਸੀਗਾ, ਤੁਸੀਂ ਬਹੁਤ ਸਾਰੇ ਲੋਕਾਂ ਨੇ ਦੇਖੀ ਵੀ ਹੋਣੀ ਆ। ਤੇ ਇਹਦੇ ਤੇ ਆਧਾਰਿਤ ਇਹ ਮੂਵੀਜ਼ ਜਿਹੜੀਆਂ ਬਣੀਆਂ ਹੋਈਆਂ। ਗੂਗਲ ਤੇ ਸਰਚ ਕਰੋਗੇ ਗੁਰੂਗ੍ਰਾਮ ਰੋਜ਼ੀ ਕੇਸ, ਤੁਹਾਨੂੰ ਸਾਰੀ ਜਾਣਕਾਰੀ ਉੱਥੇ ਵੀ ਮਿਲ ਜੂਗੀ। ਸੋ ਬਹੁਤ ਬਹੁਤ ਧੰਨਵਾਦ, ਆਪਣੇ ਆਪਣੇ ਵਿਚਾਰ ਜ਼ਰੂਰ ਦਿਓ ਇਸ ਕਹਾਣੀ ਬਾਰੇ ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵੀਂ ਸੱਚੀ ਘਟਨਾ ਲੈ ਕੇ ਜਲਦੀ ਹਾਜ਼ਰ ਹੋਣਾ।